ਘੋਘੜ ਕਾਂ ਦੀ ਕਹਾਣੀ। ਇਸ ਕਹਾਣੀ ਨੇ ਮੇਰੀ ਸੋਚ ਹੀ ਬਦਲ ਦਿੱਤੀ। ਦੂਜਿਆਂ ਵਰਗਾ ਬਣ ਕੇ ਖੁਸ਼ੀ ਨਹੀਂ ਮਿਲਦੀ। ਇੱਕ ਵਾਰ ਦੀ ਗੱਲ ਹੈ, ਇੱਕ ਘੋਘੜ ਕਾਂ ਇੱਕ ਦਰਖਤ ਦੀ ਟਾਹਣੀ ਤੇ ਬੈਠਾ ਸੀ। ਅਚਾਨਕ ਉਸਨੂੰ ਲੱਗਣ ਲੱਗਾ ਕਿ ਉਸਦੀ ਜ਼ਿੰਦਗੀ ਮਜ਼ੇਦਾਰ ਨਹੀਂ ਹੈ, ਪਰ ਹੋਰ ਸਾਰੇ ਜੀਵ ਪੰਛੀ ਤਾਂ ਬਹੁਤ ਖੁਸ਼ ਹਨ। ਉਸੇ ਦਰਖਤ ਦੇ ਹੇਠਾਂ ਇੱਕ ਸਾਧੂ ਬੈਠਾ ਹੋਇਆ ਸੀ। ਸਾਧੂ ਦੀ ਗੱਲ ਉੱਤੇ ਘੋਘੜ ਕਾਂ ਦੀ ਅੱਖ 'ਚੋਂ ਇੱਕ ਅੱਥਰੂ ਜਾ ਡਿੱਗਿਆ। ਘੋਘੜ ਕਾਂ ਰੋ ਰਿਹਾ ਸੀ। ਸਾਧੂ ਨੇ ਉੱਪਰ ਵੇਖਿਆ ਤੇ ਉਸ ਨੂੰ ਪਤਾ ਲੱਗਾ ਕਿ ਉੱਪਰ ਘੋਘੜ ਕਾਂ ਬੈਠਾ ਰੋ ਰਿਹਾ ਹੈ। ਸਾਧੂ ਨੇ ਪੁੱਛਿਆ, ਕੀ ਗੱਲ ਹੋਈ, ਤੂੰ ਕਿਉਂ ਰੋ ਰਿਹਾ ਹੈ? ਘੋਘੜ ਕਾਂ ਕਹਿੰਦਾ, ਸਾਧੂ ਜੀ, ਮੈਂ ਰੋ ਰਿਹਾ ਕਿਉਂਕਿ ਕੋਈ ਵੀ ਮੈਨੂੰ ਪਸੰਦ ਨਹੀਂ ਕਰਦਾ। ਸਭ ਮੈਨੂੰ ਸ਼ੂੰ ਕਰਕੇ ਉਡਾ ਦਿੰਦੇ ਆ। ਲੱਗਦਾ ਹੈ ਸਾਰੇ ਮੇਰੇ ਤੋਂ ਨਫ਼ਰਤ ਕਰਦੇ ਆ ਕਿਉਂਕਿ ਮੇਰਾ ਰੰਗ ਕਾਲਾ ਆ। ਇਹੋ ਜਿਹੀ ਜ਼ਿੰਦਗੀ ਦਾ ਕੀ ਫਾਇਦਾ? ਉਸ ਦੀਆਂ ਗੱਲਾਂ ਸੁਣ ਕੇ ਸਾਧੂ ਦੇ ਮਨ ਦੇ ਵਿੱਚ ਉਸਦੇ ਲਈ ਬਹੁਤ ਤਰਸ ਜਾਗਿਆ। ਉਸਨੇ ਕਿਹਾ, ਘੋਘੜ ਕਾਂ, ਸਾਨੂੰ ਹਰ ਹਾਲ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਘੋਘੜ ਕਾਂ ਨੂੰ ਇਹ ਗੱਲ ਸਮਝ ਨਹੀਂ ਆਈ ਤੇ ਉਹ ਰੋਈ ਗਿਆ, ਰੋਈ ਗਿਆ। ਫਿਰ ਸਾਧੂ ਨੇ ਕਿਹਾ, ਚੰਗਾ, ਦੁਖੀ ਨਾ ਹੋ। ਅੱਛਾ ਇਹ ਦੱਸ, ਜੇ ਤੈਨੂੰ ਕਾਂ ਹੋ ਕੇ ਖੁਸ਼ੀ ਨਹੀਂ ਮਿਲ ਰਹੀ ਤਾਂ ਤੂੰ ਕੀ ਬਣਨਾ ਚਾਹੁੰਦਾ ਆ? ਮੈਂ ਮੰਤਰ ਮਾਰ ਕੇ ਤੈਨੂੰ ਉਹੀ ਬਣਾ ਸਕਦਾ ਹਾਂ। ਘੋਘੜ ਕਾਂ ਕਹਿੰਦਾ, ਸਾਧੂ ਜੀ, ਹੋ ਸਕੇ ਤਾਂ ਮੈਨੂੰ ਹੰਸ ਬਣਾ ਦਿਓ। ਸਾਧੂ ਕਹਿੰਦਾ, ਠੀਕ ਹੈ, ਮੈਂ ਤੈਨੂੰ ਹੰਸ ਬਣਾ ਦਿੰਨਾ, ਪਰ ਪਹਿਲਾਂ ਹੰਸ ਕੋਲ ਜਾ ਕੇ ਇਹ ਪੁੱਛ ਕਿ ਉਹ ਖੁਸ਼ ਹੈ? ਮੈਂ ਤੇਰੀ ਉਡੀਕ ਇੱਥੇ ਹੀ ਕਰਾਂਗਾ। ਘੋਘੜ ਕਾਂ ਖੁਸ਼ੀ-ਖੁਸ਼ੀ ਹੰਸ ਨੂੰ ਲੱਭਣ ਲਈ ਉੱਡ ਗਿਆ। ਛੇਤੀ ਹੀ ਉਸ ਨੂੰ ਤਲਾਅ ਵਿੱਚ ਇੱਕ ਹੰਸ ਤੈਰਦਾ ਹੋਇਆ ਦਿਸਿਆ। ਉਸਨੇ ਹੰਸ ਨੂੰ ਕਿਹਾ, ਤੂੰ ਕਿੰਨਾ ਸੋਹਣਾ ਦੁੱਧ ਵਰਗਾ ਆ, ਤੈਨੂੰ ਸਾਰੇ ਕਿੰਨਾ ਪਿਆਰ ਕਰਦੇ ਆ। ਤੂੰ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਏਗਾ।
ਹੰਸ ਨੇ ਉਸ ਦੀ ਗੱਲ ਸੁਣ ਕੇ ਕਿਹਾ, "ਨਹੀਂ ਮਿੱਤਰਾ, ਮੈਂ ਖੁਸ਼ ਨਹੀਂ ਹਾਂ। ਦੁਨੀਆ ਵਿੱਚ ਕਿੰਨੇ ਸਾਰੇ ਰੰਗ ਨੇ, ਚਿੱਟਾ ਤਾਂ ਕੋਈ ਰੰਗ ਹੀ ਨਹੀਂ ਹੁੰਦਾ। ਤੋਤੇ ਨੂੰ ਵੇਖ, ਕਿੰਨੇ ਰੰਗ ਸੁਵੰਨੇ ਰੰਗ ਨੇ ਉਸ ਕੋਲ। ਮੈਨੂੰ ਲੱਗਦਾ ਹੈ ਦੁਨੀਆ ਦਾ ਸਭ ਤੋਂ ਵੱਧ ਖੁਸ਼ ਪੰਛੀ ਤੋਤਾ ਹੀ ਹੋਵੇਗਾ।" ਇਹ ਸੁਣ ਕੇ ਘੋਘਰ ਕਾਂ ਤੋਤੇ ਕੋਲ ਗਿਆ। ਉਸਨੇ ਉਹੀ ਸਵਾਲ ਤੋਤੇ ਨੂੰ ਪੁੱਛਿਆ ਕਿ ਤੂੰ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਵੇਂਗਾ, ਤੇਰੇ ਕੋਲ ਕਿੰਨੇ ਰੰਗ ਸੁਵੰਨੇ ਰੰਗ ਹਨ। ਅੱਗੋਂ ਤੋਤੇ ਨੇ ਵੀ ਦੁਖੀ ਜਿਹੇ ਦਿਲ ਨਾਲ ਕਿਹਾ, "ਨਹੀਂ ਮਿੱਤਰਾ, ਮੈਨੂੰ ਤਾਂ ਲੋਕ ਪਿੰਜਰੇ ਵਿੱਚ ਕੈਦ ਕਰਨ ਲਈ ਫਿਰਦੇ ਆ। ਮੈਨੂੰ ਇਹੀ ਡਰ ਖਾਂਦਾ ਰਹਿੰਦਾ ਹੈ ਕਿਤੇ ਮੈਂ ਕੈਦ ਨਾ ਹੋ ਜਾਵਾਂ। ਮੇਰਾ ਖਿਆਲ ਆ ਮੋਰ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਵੇਗਾ। ਉਸਦੇ ਰੰਗ ਵੀ ਮੇਰੇ ਨਾਲੋਂ ਕਿਤੇ ਵੱਧ ਹਨ ਤੇ ਕਿੰਨਾ ਜ਼ਿਆਦਾ ਸੋਹਣਾ ਲੱਗਦਾ ਹੈ।"
ਲਓ ਜੀ, ਘੋਘੜ ਕਾਂ ਛੇਤੀ-ਛੇਤੀ ਮੋਰ ਨੂੰ ਲੱਭਣ ਲਈ ਉੱਡ ਗਿਆ।
ਉਸ ਨੂੰ ਮੋਰ ਲੱਭਣ ਵਿੱਚ ਕਾਫ਼ੀ ਚਿਰ ਲੱਗ ਗਿਆ। ਉਹ ਇੱਕ ਪਿੰਜਰੇ ਵਿੱਚ ਕੈਦ ਸੀ ਅਤੇ ਸੈਂਕੜੇ ਲੋਕ ਉਸ ਨੂੰ ਦੇਖਣ ਲਈ ਆ ਜਾ ਰਹੇ ਸਨ। ਜਦੋਂ ਅਖੀਰ ਕਾਂ ਨੇ ਉਸ ਨੂੰ ਸਵਾਲ ਪੁੱਛਿਆ ਤੇ ਕਿਹਾ, "ਮੋਰ, ਤੈਨੂੰ ਰੋਜ਼ ਹਜ਼ਾਰਾਂ ਲੋਕ ਦੇਖਣ ਆਉਂਦੇ ਹਨ ਅਤੇ ਮੇਰਾ ਹਾਲ ਵੇਖ, ਮੈਨੂੰ ਤਾਂ ਸ਼ੂੰ ਕਰਕੇ ਉਡਾ ਦਿੰਦੇ ਆ। ਤੂੰ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਵੇਂਗਾ।" ਮੋਰ ਕਹਿੰਦਾ, "ਮੇਰਾ ਵੀ ਇਹੋ ਖਿਆਲ ਸੀ ਕਿ ਮੇਰੇ ਵਰਗਾ ਸੋਹਣਾ ਅਤੇ ਖੁਸ਼ ਹੋਰ ਕੌਣ ਹੋ ਸਕਦਾ ਹੈ, ਪਰ ਮੈਂ ਇੱਥੇ ਕੈਦ ਹਾਂ। ਮੇਰੇ ਖੰਭਾਂ ਨੂੰ ਲੋਕ ਪੁੱਟਦੇ ਹਨ ਤੇ ਬਹੁਤ ਤਕਲੀਫ਼ ਹੁੰਦੀ ਆ।" ਘੋਘੜ ਕਾਂ ਬਹੁਤ ਹੈਰਾਨ ਹੋਇਆ, ਕਹਿੰਦਾ, "ਫਿਰ ਕੌਣ ਸਭ ਤੋਂ ਖੁਸ਼ ਹੋ ਸਕਦਾ ਹੈ?" ਮੋਰ ਕਹਿੰਦਾ, "ਮੈਂ ਕਈ ਦਿਨਾਂ ਤੋਂ ਇਹੀ ਸੋਚ ਰਿਹਾ ਹਾਂ ਕਿ ਕਾਸ਼ ਮੈਂ ਘੋਘੜ ਕਾਂ ਹੁੰਦਾ।
ਉਸਨੂੰ ਤਾਂ ਕੋਈ ਕੈਦ ਵੀ ਨਹੀਂ ਕਰਦਾ, ਉਹ ਆਜ਼ਾਦ ਹੈ, ਜਿੱਥੇ ਮਰਜ਼ੀ ਉੱਡਦਾ ਫਿਰੇ, ਕੋਈ ਚੱਕਰ ਨਹੀਂ, ਕੋਈ ਉਹਦੇ ਪੰਖ ਨਹੀਂ ਪੁੱਟਦਾ। ਇਹ ਸੁਣ ਕੇ ਘੋਘੜ ਕਾਂ ਉੱਥੋਂ ਆ ਗਿਆ। ਅੱਜ ਪਹਿਲੀ ਵਾਰ ਉਹ ਘੋਘੜ ਕਾਂ ਹੋਣ ਵਿੱਚ ਬਹੁਤ ਖੁਸ਼ ਸੀ। ਖੁਸ਼ੀ ਨਾਲ ਉੱਡਦਾ ਉੱਡਦਾ ਆ ਰਿਹਾ ਸੀ। ਉਹ ਸਾਧੂ ਕੋਲ ਆ ਕੇ ਕਹਿੰਦਾ, ਸਾਧੂ ਜੀ, ਮੈਨੂੰ ਘੋਘੜ ਕਾਂ ਹੀ ਰਹਿਣ ਦਿਓ, ਮੈਨੂੰ ਕੋਈ ਹੋਰ ਪੰਛੀ ਨਾ ਬਣਾਇਓ। ਮੈਂ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹਾਂ। ਕਿਸੇ ਟਾਈਮ ਘੋਘੜ ਕਾਂ ਨੂੰ ਆਪਣਾ ਸਿਰਫ ਕਾਲਾ ਰੰਗ ਦਿਖਦਾ ਸੀ, ਪਰ ਜਦੋਂ ਉਹਨੇ ਸਾਰੇ ਪੰਛੀਆਂ ਨੂੰ ਪੁੱਛਿਆ, ਦੇਖਿਆ ਤਾਂ ਪਤਾ ਲੱਗਿਆ ਸਭ ਦੇ ਜੀਵਨ ਵਿੱਚ ਕੁਝ ਨਾ ਕੁਝ ਇੱਦਾਂ ਦਾ ਹੈ ਜੋ ਉਹਨਾਂ ਨੂੰ ਨਹੀਂ ਪਸੰਦ, ਪਰ ਅਸਲ ਵਿੱਚ ਅਸਲੀ ਖੁਸ਼ੀ ਕਿਸੇ ਹੋਰ ਦੀ ਜ਼ਿੰਦਗੀ ਵਿੱਚ ਨਹੀਂ, ਸਾਡੀ ਆਪਣੀ ਕਦਰ, ਆਪਣੀ ਆਜ਼ਾਦੀ ਵਿੱਚ ਹੈ। ਆਓ ਅੱਜ ਤੋਂ ਆਪਾਂ ਆਪਣੇ ਆਪ ਨੂੰ ਪਸੰਦ ਕਰੀਏ, ਖੁਸ਼ ਰਹੀਏ, ਜਿਵੇਂ ਹਾਂ ਉਵੇਂ ਆਪਣੇ ਆਪ ਨੂੰ ਪਿਆਰ ਕਰੀਏ।